ਗਿੱਲ ਸਾਹਿਬ, ਪੂਰਾ ਭਾਰਤ ਦਾ ਇਤਿਹਾਸ ਸੁਣਾਉਣਾ ਤੁਹਾਨੂੰ ਮੈਂ।
ਜੀ।
ਪਹਿਲਾਂ ਵੀ ਮੈਂ ਬੋਲਿਆ ਹੈ, ਸੋਸ਼ਲ ਮੀਡੀਆ ਤੇ ਪਾਇਆ ਹੈ।
ਹੂੰ
ਐਕਚੁਅਲੀ ਟੀਚਰ ਹੋਣ ਦੇ ਨਾਤੇ ਮੈਂ ਕਿਹਾ ਬੱਚਿਆਂ ਨੂੰ ਇਤਿਹਾਸ ਦੇ ਵਿੱਚ ਰੁਚੀ ਹੋ ਜਾਵੇ, ਇਸ ਕਰਕੇ ਲਿਖਿਆ ਹੈ।
ਹੂੰ ਹੂੰ ਹੂੰ
ਕਹਿੰਦਾ, ਆਜੋ ਬਹਿ ਜਾਓ ਮੇਰੇ ਕੋਲ, ਇਤਿਹਾਸ ਦੇ ਪੰਨੇ ਰਿਹਾਂ ਫਰੋਲ।
ਜੀ।
ਦੇਸ਼ ਦਾ ਇਤਿਹਾਸ ਸੁਣਾਵਾਂਗਾ, ਤੁਹਾਡੇ ਕੰਨੀ ਪਾਵਾਂਗਾ, ਤਰਤੀਬ ਵਿੱਚ ਸੁਣਾਵਾਂਗਾ।
ਵਾਹ,
ਸਿੰਧੂ ਘਾਟੀ ਦੀ ਸਭਿਅਤਾ ਨਿਰਾਲੀ ਸੀ, ਚਾਰੇ ਪਾਸੇ ਹਰਿਆਲੀ ਸੀ। ਉਦੋਂ ਵੱਡੇ ਵੱਡੇ ਗੋਦਾਮ ਸਨ, ਇਸ਼ਨਾਨ ਲਈ ਹਮਾਮ ਸਨ, ਸ਼ਹਿਰ ਨਦੀਆਂ ਦੇ ਕੰਢੇ ਵਸਦੇ ਸਨ, ਇਹੋ ਵਿਦਵਾਨ ਦੱਸਦੇ ਹਨ।
ਕਿਆ ਬਾਤ,
ਜਦੋਂ ਵੈਦਿਕ ਸਭਿਅਤਾ ਆਈ ਸੀ ਤਾਂ ਚੰਗੀ ਬੜੀ ਲੁਕਾਈ ਸੀ, ਨਾ ਮੰਦਰ ਨਾ ਪੁਜਾਰੀ ਸੀ, ਨਾ ਧਰਮ ਦੇ ਨਾਂ ਖੁਆਰੀ ਸੀ। ਔਰਤ ਦਾ ਰੁਤਬਾ ਉੱਚਾ ਸੀ ਤੇ ਸਭ ਕੁਝ ਸੱਚਾ ਸੁੱਚਾ ਸੀ।
ਉੱਚਾ ਸੀ। ਵਾਹ ਵਾਹ, ਕਿਆ ਬਾਤ,
ਹਰ ਗੱਲ ਦੇ ਵਿੱਚ ਇੱਕ ਤਰਕ ਸੀ, ਨਾ ਜਾਤ ਪਾਤ ਦਾ ਫਰਕ ਸੀ।
ਹਾਂ,
ਛੋਟੇ ਮੋਟੇ ਧੰਦੇ ਸਨ ਪਰ ਸੱਚੇ ਸੁੱਚੇ ਬੰਦੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਵਰਤ ਗਿਆ। ਵਾਹ,
ਅਸਾਂ ਰੱਬ ਲਈ ਘਰ ਬਣਾ ਦਿੱਤਾ, ਕਣ ਕਣ ਵਿੱਚ ਵਸਦੇ ਰਸਦੇ ਨੂੰ ਜਾਂ ਮੰਦਰਾਂ ਵਿੱਚ ਟਿਕਾ ਦਿੱਤਾ। ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾ ਦਿੱਤਾ।
ਕਿਆ ਬਾਤ, ਕਿਆ ਬਾਤ,
ਇੱਕ ਨਵੀਂ ਤੰਦ ਪਰੋ ਕੇ ਔਰਤ ਦੇ ਹੱਕ ਨੂੰ ਖੋਹ ਕੇ ਉਸ ਨੂੰ ਰੱਖਿਆ ਪਰਦੇ ਵਿੱਚ, ਚਾਰ ਦੀਵਾਰੀ ਅਤੇ ਘਰ ਦੇ ਵਿੱਚ।
ਘਰ ਦੇ ਵਿੱਚ।
ਪਖੰਡ ਹੋਇਆ ਬਲਵਾਨ ਫਿਰ, ਜਦੋਂ ਬੰਦਾ ਬਣਿਆ ਭਗਵਾਨ ਫਿਰ। ਗਿਆਨ ਮਹਾਵੀਰ ਨੇ ਵੰਡਿਆ ਸੀ, ਸਭ ਉਲਟਾ ਪੁਲਟਾ ਭੰਡਿਆ ਸੀ। ਬੁੱਧ ਨੇ ਗਿਆ ਦੀ ਧਰਤ ਉੱਤੇ ਜੋ ਮਿੱਟੀ ਜੰਮੀ ਪਰਤ ਉੱਤੇ, ਉਸ ਨੂੰ ਸਾਫ਼ ਕਰ ਦਿੱਤਾ, ਇੱਕ ਨਵਾਂ ਫਲਸਫਾ ਭਰ ਦਿੱਤਾ।
ਕਿਆ ਬਾਤ, ਕਿਆ ਬਾਤ, ਕਿਆ ਬਾਤ,
ਲੈ ਕੇ ਬੁੱਧ ਦਾ ਫਰਮਾਨ, ਰਾਜਾ ਅਸ਼ੋਕ ਬਣਿਆ ਮਹਾਨ। ਸਿਕੰਦਰ ਭਾਰਤ ਆਇਆ ਸੀ, 6 ਗਜ਼ ਦੀ ਭੂਮੀ ਦੇ ਬਦਲੇ ਉਹਨੇ ਕੁੱਲ ਜਹਾਨ ਗਾਇਆ ਸੀ।
ਆਹ,
ਨਾਗ ਅਰਜੁਨ, ਚਰਕ ਤੇ ਅਸ਼ਵਘੋਸ਼ ਰਾਜਾ ਕਨਿਸ਼ਕ ਦੇ ਵਿਦਵਾਨ ਸਨ ਤੇ ਬੋਧੀ ਬੜੇ ਮਹਾਨ ਸਨ। ਗੁਪਤਾਂ ਦਾ ਸਮਾਂ ਨਿਰਾਲਾ ਜੀ, ਮੈਂ ਦਿੰਦਾ ਪਿਆ ਹਵਾਲਾ ਜੀ। ਕਾਲੀਦਾਸ ਅਤੇ ਆਰਿਆ ਭੱਟ ਜਿਹੇ ਵਿਦਵਾਨਾਂ ਦਾ ਬੋਲਬਾਲਾ ਸੀ।
ਕਿਆ ਬਾਤ, ਕਿਆ ਬਾਤ,
ਉਦੋਂ ਦਸ਼ਮਲਵ ਪ੍ਰਣਾਲੀ ਆਈ ਸੀ, ਗਣਿਤ ਦੀ ਨਵੀਂ ਵਿਧ ਸਿਖਾਈ ਸੀ। ਹਰਸ਼ਵਰਧਨ ਖੁਦ ਗਿਆਨੀ ਸੀ, ਉਹਨੂੰ ਯਾਦ ਗ੍ਰੰਥ ਜ਼ੁਬਾਨੀ ਸੀ।
ਜਵਾਨੀ ਸੀ,
ਬਾਣ ਭੱਟ ਇੱਕ ਲਿਖਾਰੀ ਸੀ, ਉਹਦੀ ਹਰ ਲਿਖਤ ਪਿਆਰੀ ਸੀ। ਹਿਊਨ ਸਾਂਗ ਭਾਰਤ ਆਇਆ ਸੀ, ਉਹ ਮੱਠਾਂ ਦੇ ਵਿੱਚ ਰਹਿੰਦਾ ਸੀ, ਉੱਥੇ ਹੀ ਲਿਖਦਾ ਰਹਿੰਦਾ ਸੀ।
ਹਾਂ,
ਭਾਰਤ ਦੀ ਗਾਥਾ ਗਾਉਂਦਾ ਸੀ ਤੇ ਚੀਨ ਜਾ ਕੇ ਸੁਣਾਉਂਦਾ ਸੀ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਵਰਤ ਗਿਆ। ਵਾਹ
ਇੱਥੇ ਇੱਕ ਟਰਨਿੰਗ ਪੁਆਇੰਟ ਹੈ।
ਜੀ
ਇੱਕ ਬਾਤ ਮੈਂ ਕੌੜੀ ਪਾਉਣ ਲੱਗਾ, ਜ਼ਰਾ ਗੌਰ ਨਾਲ ਸੁਣਿਓ ਸੁਣਾਉਣ ਲੱਗਾ। ਰਾਜਪੂਤ ਆਪਸ ਵਿੱਚ ਲੜਨ ਲੱਗੇ, ਤਾਈਓ ਤਖਤ ਉਹਨਾਂ ਦੇ ਝੜਨ ਲੱਗੇ। ਗਜ਼ਨੀ ਨੇ ਹਮਲੇ ਸ਼ੁਰੂ ਕੀਤੇ, ਰਾਜਪੂਤਾਂ ਦੇ ਫਿਰ ਦਿਨ ਬੀਤੇ। 17 ਵਾਰ ਭਾਰਤ ਨੂੰ ਲੁੱਟਿਆ ਸੀ, ਹਰ ਇੱਟ ਨੂੰ ਉਸਨੇ ਪੁੱਟਿਆ ਸੀ, ਸੋਮਨਾਥ ਦਾ ਮੰਦਰ ਲੁੱਟਿਆ ਸੀ।
ਜੀ, ਲੁੱਟਿਆ ਸੀ।
ਫਿਰ ਯੁੱਧ ਹੋਇਆ ਤਰਾਇਣ ਦਾ, ਪ੍ਰਿਥਵੀ ਰਾਜ ਧੋਖੇ ਨਾਲ ਹਾਰ ਗਿਆ ਤੇ ਗੌਰੀ ਬਾਜ਼ੀ ਮਾਰ ਗਿਆ।
ਵਾਹ,
ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਦਿੱਲੀ ਸਲਤਨਤ ਦੇ ਵੰਸ਼ ਪੰਜ ਤਿਆਰ ਹੋਏ।
ਵਾਹ।
ਗੁਲਾਮ, ਖਲਜੀ, ਤੁਗਲਕ, ਸੈਯਦ, ਲੋਧੀ ਵਾਰੋ ਵਾਰ ਹੋਏ। ਜੋ ਦਿੱਲੀ ਦੇ ਤਖਤ ਤੇ ਬੈਠੀ ਸੀ ਰਜ਼ੀਆ ਪਹਿਲੀ ਸੁਲਤਾਨਾ ਹੋਈ ਸੀ ਤੇ ਬਣ ਕੇ ਥੰਮ ਖਲੋਈ ਸੀ। ਇੱਥੇ ਪਦਮਾਵਤੀ ਦਾ ਜ਼ਿਕਰ ਵੀ ਜ਼ਰੂਰੀ, ਜਿਸ ਨੇ ਨਾ ਮੰਨੀ ਹਜ਼ੂਰੀ, ਅਲਾਊਦੀਨ ਨਾ ਉਸ ਨੂੰ ਪਾ ਸਕਿਆ, ਕਰ ਕਰ ਹਮਲੇ ਸੀ ਥੱਕਿਆ। ਕੁੱਲ ਭਾਰਤ ਗਾਥਾ ਸੁਣਾਉਂਦਾ ਏ, ਪਦਮਨੀ ਦੇ ਸੋਹਲੇ ਗਾਉਂਦਾ ਏ।
ਵਾਹ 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 ਵਾਹ, ਵਰਤ ਗਿਆ।
ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਗਿੱਲ ਸਾਹਿਬ, ਦਿੱਲੀ ਸਲਤਨਤ ਦੇ ਪੰਜ ਵੰਸ਼: ਗੁਲਾਮ ਵੰਸ਼, ਖਲਜੀ ਵੰਸ਼, ਤੁਗਲਕ ਵੰਸ਼, ਸੈਯਦ ਵੰਸ਼, ਲੋਧੀ ਵੰਸ਼। 1206 ਤੋਂ ਲੈ ਕੇ 1526 ਤੱਕ 320 ਸਾਲ ਦਾ ਰਾਜ ਹੈ ਦਿੱਲੀ ਸਲਤਨਤ ਦਾ।
ਜੀ।
ਪੰਜ ਸ਼ਾਸਕ, ਪੰਜ ਜਿਹੜੇ ਹੈ ਵੰਸ਼ ਹੈ। ਸਭ ਤੋਂ ਪਹਿਲਾਂ ਗੁਲਾਮ ਵੰਸ਼ ਦੀ ਗੱਲ ਕਰਦੇ ਹਾਂ, ਕੁਤਬੁੱਦੀਨ ਐਬਕ, ਅਲਤਤਮਸ਼, ਰਜ਼ੀਆ ਸੁਲਤਾਨਾ। ਫਿਰ ਖਲਜੀ ਵੰਸ਼ ਹੈ। ਖਲਜੀ ਵੰਸ਼ ਜਲਾਲੂਦੀਨ ਫਿਰੋਜ਼ ਸ਼ਾਹ ਖਲਜੀ, ਅਲਾਊਦੀਨ ਖਲਜੀ ਆ ਗਿਆ। ਫਿਰ ਉਸ ਤੋਂ ਬਾਅਦ ਤੁਗਲਕ ਵੰਸ਼ ਆ ਗਿਆ, ਗਿਆਸੁੱਦੀਨ ਤੁਗਲਕ ਆ ਗਿਆ, ਮੁਹੰਮਦ ਬਿਨ ਤੁਗਲਕ ਆ ਗਿਆ, ਫਿਰੋਜ਼ ਸ਼ਾਹ ਤੁਗਲਕ ਆ ਗਿਆ। ਫਿਰ ਉਸ ਤੋਂ ਬਾਅਦ ਸੈਯਦ ਭਰਾ ਆ ਗਏ। ਫਿਰ ਉਹਨਾਂ ਤੋਂ ਬਾਅਦ ਅੰਤਿਮ ਵੰਸ਼ ਹੈ ਲੋਧੀ ਵੰਸ਼, ਜਿਸ ਦੇ ਵਿੱਚ ਬਹਿਲੋਲ ਲੋਧੀ, ਸਿਕੰਦਰ ਲੋਧੀ ਤੇ ਇਬਰਾਹਿਮ ਲੋਧੀ। 1526 ਦੇ ਵਿੱਚ ਇਬਰਾਹਿਮ ਲੋਧੀ ਜਿਹੜਾ ਹੈ ਉਹ ਜ਼ਹੀਰੁੱਦੀਨ ਮੁਹੰਮਦ ਬਾਬਰ ਦੇ ਹੱਥੋਂ ਹਾਰਿਆ। ਬਾਬਰ ਦਾ ਹਮਲਾ ਜਿਹੜਾ 1526 ਚ, ਪਾਣੀਪਤ ਦਾ ਪਹਿਲਾ ਯੁੱਧ ਜਿਹੜਾ, ਅਕਸਰ ਤੁਸੀਂ ਤਾਂ ਸਮਝਦੇ ਆ ਕਿ ਪਾਣੀਪਤ ਦੇ ਯੁੱਧ ਦਾ ਬੜਾ ਮਹੱਤਵ ਹੈ।
ਜੀ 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 ਹਾਂ, ਬਿਲਕੁਲ ਬਿਲਕੁਲ,
ਸਾਡੇ ਪਾਣੀਪਤ ਦੇ ਤਿੰਨੋਂ ਯੁੱਧ ਹੈ।
ਮਹੱਤਵ ਹੈ।
ਪਹਿਲਾ ਯੁੱਧ 1526 ਚ, ਦੂਜਾ ਯੁੱਧ 1556 ਚ, ਤੀਜਾ ਯੁੱਧ 1761 ਦੇ ਵਿੱਚ।
ਬਿਲਕੁਲ।
ਇਹ ਤਿੰਨ ਯੁੱਧ ਜਿਹੜੇ ਹੈ ਭਾਰਤ ਦੇ ਇਤਿਹਾਸ ਦਾ ਨਕਸ਼ਾ ਬਦਲਦੇ ਹੈ, ਬੜੀ ਕਰਵਟ ਲੈਂਦਾ ਤੇ ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਵਰਤ ਗਿਆ।
ਠੀਕ ਹੈ ਜੀ। ਉਸ ਤੋਂ ਬਾਅਦ ਪਾਣੀਪਤ ਦਾ ਯੁੱਧ ਸ਼ੁਰੂ ਹੁੰਦਾ ਹੈ। ਪਾਣੀਪਤ ਦੇ ਯੁੱਧ ਵਿੱਚ ਬਾਬਰ ਲੋਧੀਆਂ ਨੂੰ ਹਰਾਇਆ ਸੀ, ਮੁਗਲਾਂ ਦਾ ਤਖਤ ਸਜਾਇਆ ਸੀ। ਫਿਰ ਨਾਲ ਹੀ ਗੁਰੂ ਨਾਨਕ ਸਾਹਿਬ ਸਮਕਾਲੀ ਹੈ, ਠੀਕ ਹੈ, ਬਾਬਰ ਦੇ, ਠੀਕ ਹੈ, ਜਾਂ ਬਾਬਰ ਗੁਰੂ ਨਾਨਕ ਸਾਹਿਬ ਦਾ ਸਮਕਾਲੀ, ਅਸੀਂ ਸ਼ਬਦ ਇੱਦਾਂ ਵੀ ਕਹਿ ਸਕਦੇ ਹਾਂ।
ਹੂੰ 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 ਬਾਬਰ ਬਾਬਰ ਦੇ ਵੇਲੇ। ਹਾਂ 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 ਹਾਂ।
ਤਾਂ ਪਾਣੀਪਤ ਦੇ ਪਹਿਲੇ ਯੁੱਧ ਵਿੱਚ ਬਾਬਰ ਲੋਧੀਆਂ ਨੂੰ ਹਰਾਇਆ ਸੀ, ਮੁਗਲਾਂ ਦਾ ਤਖਤ ਸਜਾਇਆ ਸੀ, ਨਾਨਕ ਨੇ ਯੁੱਗ ਪਲਟਾਇਆ ਸੀ, ਜੱਗ ਸਿੱਧੇ ਰਸਤੇ ਪਾਇਆ ਸੀ।
ਵਾਹ ਵਾਹ ਵਾਹ, ਕਿਆ ਬਾਤ, ਕਿਆ ਬਾਤ।
ਇੱਕ ਗੱਲ ਕਰਦੀ ਹੈਰਾਨ ਸੀ, ਅਕਬਰ ਨਾ ਕੋਈ ਵਿਦਵਾਨ ਸੀ, ਪਰ ਬਣਿਆ ਬੜਾ ਮਹਾਨ ਸੀ, ਬਣਿਆ ਭਾਰਤ ਦੀ ਸ਼ਾਨ ਸੀ।
ਮਹਾਨ ਸੀ, ਸ਼ਾਨ ਸੀ,
ਪਰ ਸਲੀਮ ਉਸੇ ਦੇ ਪੁੱਤਰ ਦਾ ਨਾਮ ਸੀ, ਕੱਟੜਤਾ ਦਾ ਪੀਤਾ ਉਸਨੇ ਜਾਮ ਸੀ।
ਜਾਮ ਸੀ।
ਗੁਰੂ ਅਰਜਨ ਉਦੋਂ ਸ਼ਹੀਦ ਹੋਏ, ਲੋਕ ਉਹਨਾਂ ਦੇ ਮੁਰੀਦ ਹੋਏ।
ਵਾਹ, ਕਿਆ ਬਾਤ, ਕਿਆ।
1606 ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੈਗੀ ਹੈ।
ਜੀ,
ਮੈਂ ਕਹਿੰਦਾ ਕਿ ਹਰੇਕ ਭਾਰਤ ਵਾਸੀ ਨੂੰ ਘੱਟੋ ਘੱਟ, ਖਾਸ ਤੌਰ ਤੇ ਪੰਜਾਬ ਦੇ ਜਿੰਨੇ ਵੀ ਨੌਜਵਾਨ ਬੱਚੇ ਹੈ, ਇਹਨਾਂ ਨੂੰ ਇਹ ਸ਼ਹਾਦਤਾਂ ਦੀਆਂ ਮਿਤੀਆਂ ਪਤਾ ਲੱਗ ਜਾਣ। ਇਸ ਕਰਕੇ ਮੈਂ ਬਾਰ-ਬਾਰ ਇਹ ਜਿਹੜਾ ਇਤਿਹਾਸ ਦਾ ਵਰਣਨ ਆਪਣੇ ਵਲੋਗਿੰਗ 'ਚ ਕਰਦਾ ਰਹਿੰਦਾ ਕਿ ਸਿੱਖ ਇਤਿਹਾਸ ਦੀ ਜਾਣਕਾਰੀ ਵੀ ਤੁਹਾਨੂੰ ਇਹਦੇ ਵਿੱਚ ਮੈਂ ਦੱਸਾਂਗਾ, ਜਿਹੜਾ ਬੱਚਿਆਂ ਨੂੰ ਵੀ ਫਾਇਦੇਮੰਦ ਹੋਏਗਾ।
ਮਿਲਣੀ ਚਾਹੀਦੀ।
1606 ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਬੜਾ ਵੱਡਾ ਇੱਕ ਚੈਪਟਰ ਹੈ, ਬੜਾ ਵੱਡਾ ਬਦਲਾਅ ਆਇਆ ਸਿੱਖ ਧਰਮ ਦੇ ਵਿੱਚ, ਭਾਰਤ ਦੀ ਪੂਰੀ ਰਾਜਨੀਤਿਕ ਸਮਾਜਿਕ ਵਿਵਸਥਾ ਦੇ ਵਿੱਚ।
ਬਿਲਕੁਲ।
1675 ਦੇ ਵਿੱਚ ਜਿਹੜਾ ਹੈ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈਗੀ ਹੈ, ਉਹਦੀ ਵੀ ਗੱਲ ਹੋਏਗੀ ਇਸ ਵਲੌਗ ਦੇ, ਆਪਾਂ ਕਰਾਂਗੇ ਗੱਲ।
ਜੀ। ਹੂੰ ਹੂੰ।
ਤਾਂ ਸਲੀਮ ਮੂਸੇ ਦਾ ਪੁੱਤਰ ਦਾ ਨਾਂ ਸੀ, ਕੱਟੜਤਾ ਦਾ ਪੀਤਾ ਉਸਨੇ ਜਾਮ ਸੀ। ਗੁਰੂ ਅਰਜਨ ਉਦੋਂ ਸ਼ਹੀਦ ਹੋਏ, ਗੁਰੂ ਲੋਕ ਉਹਨਾਂ ਦੇ ਮੁਰੀਦ ਹੋਏ। ਸ਼ਾਹਜਹਾਂ ਨੇ ਮੁਹੱਬਤ ਨੂੰ ਖੂਬ ਸਜਾਇਆ, ਸੰਗਮਰਮਰ ਦਾ ਤਾਜ ਬਣਾਇਆ। ਸ਼ਾਹਜਹਾਂ ਨੇ ਮੁਹੱਬਤ ਨੂੰ ਖੂਬ ਸਜਾਇਆ, ਸੰਗਮਰਮਰ ਦਾ ਤਾਜ ਬਣਾਇਆ। ਜਾਮਾ ਮਸਜਿਦ ਲਾਲ ਕਿਲਾ ਦਿੱਲੀ ਵਿੱਚ ਬਣਵਾਏ ਸਨ, ਇੱਟਾਂ ਪੱਥਰ ਜੋੜ ਜੋੜ ਕੇ ਭਵਨ ਬੜੇ ਸਜਾਏ ਸਨ।
ਸਜਾਏ ਸਨ।
ਔਰੰਗਜ਼ੇਬ ਬੜਾ ਹੀ ਕੱਟੜ ਸੀ, ਹਰ ਹਿੰਦੂ ਉਦੋਂ ਫੱਟੜ ਸੀ।
ਜੀ ਜੀ।
1.25 ਮਣ ਜਨੇਊ ਲਾਂਦਾ ਸੀ, ਫਿਰ ਉਹ ਰੋਟੀ ਖਾਂਦਾ ਸੀ। ਕਿਹਾ ਜਾਂਦਾ ਵੀ 1.25 ਮਣ, ਤੁਸੀਂ ਸਮਝਦਾਰ ਹੈ ਵੀ ਇੱਕ ਕਹਾਵਤ ਬਣੀ ਹੋਈ ਹੈ ਕਿ 1.25 ਮਣ ਜਨੇਊ ਲਾਂਦਾ ਸੀ।
ਨਾ ਨਾ।
ਇਹ ਨਹੀਂ ਅਸੀਂ ਕਹਿ ਸਕਦੇ ਕਿ ਸੱਚੀ ਲਾਂਦਾ ਸੀਗਾ, ਲੇਕਿਨ ਇੱਕ
ਧਰਮ ਪ੍ਰਚਾਰ ਨਾਲ ਹਿੰਦੂ ਤੋਂ ਮੁਸਲਮਾਨ ਬਣਾਉਂਦਾ ਸੀ। ਜਨੇਊ ਲਾ ਦਿੰਦੇ ਸੀ ਤੇ ਮੁਸਲਮ ਆਪਣੇ ਧਾਰਨ ਕਰ ਲੈਂਦੇ ਸੀ, ਮੁਸਲਮ
ਉਹ ਮੁਸਲਿਮ ਧਰਮ ਦੇ ਵਿੱਚ ਜ਼ਬਰਦਸਤੀ ਬਣਾਉਣ ਦੀ ਕੋਸ਼ਿਸ਼ ਕੀਤੀ।
ਹਾਂ ਧਰਮ ਜ਼ਬਰਦਸਤ
ਤਾਂ ਔਰੰਗਜ਼ੇਬ ਬੜਾ ਹੀ ਕੱਟੜ ਸੀ, ਹਰ ਹਿੰਦੂ ਉਦੋਂ ਫੱਟੜ ਸੀ। 1.25 ਮਣ ਜਨੇਊ ਲਾਉਂਦਾ ਸੀ, ਫਿਰ ਉਹ ਰੋਟੀ ਖਾਂਦਾ ਸੀ। ਗੁਰੂ ਤੇਗ ਬਹਾਦਰ ਨੇ ਵੰਗਾਰਿਆ, ਇੱਕ ਨਵਾਂ ਇਤਿਹਾਸ ਸ਼ਿੰਗਾਰਿਆ। ਗੁਰੂ ਗੋਬਿੰਦ ਸਿੰਘ ਨੇ ਪਿਤਾ ਨੂੰ ਰਾਏ ਦਿੱਤੀ, ਕੁੱਲ ਹਿੰਦ ਨੂੰ ਤੁਸਾਂ ਬਚਾਓ ਜੀ, ਇਸ ਜ਼ਾਲਮ ਨੂੰ ਭਜਾਓ ਜੀ। ਗੁਰੂ ਗੋਬਿੰਦ ਸਿੰਘ ਨੇ ਫੌਜ ਸਾਜ ਦਿੱਤੀ, ਮੁਗਲਾਂ ਨੂੰ ਫਿਰ ਭਾਂਜ ਦਿੱਤੀ। ਸ਼ਿਵਾਜੀ ਮਰਹੱਟੇ ਸਨ, ਮੁਗਲਾਂ ਦੇ ਦੰਦ ਕੀਤੇ ਖੱਟੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਵਰਤ। ਵਾਹ, ਕਿਆ ਬਾਤ, ਕਿਆ ਵਰਤ ਗਏ।
ਬਣੀ ਨਾ ਜੀ ਗੱਲ, ਇਤਿਹਾਸ ਦਾ ਪੰਨਾ ਪਰਤ ਗਿਆ। ਹੁਣ ਆਪਾਂ ਗੱਲ ਕਰਾਂਗੇ ਇੱਥੇ ਸਿੱਖ ਇਤਿਹਾਸ ਦੀ।
ਹੂੰ।
ਦੇਖੋ, ਸਭ ਤੋਂ ਪਹਿਲਾਂ ਅਕਸਰ ਮੈਂ ਕਹਿੰਦਾ ਕਿ ਉਹੀ ਗੱਲ ਬਾਰ-ਬਾਰ ਕਿ ਇੱਥੇ ਧਰਮ ਦਾ ਨਹੀਂ ਹੈ, ਪੰਜਾਬ ਦਾ ਬਸ਼ਿੰਦਾ ਜਿਹੜਾ ਵੀ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਉਸ ਨੂੰ ਸਿੱਖ ਇਤਿਹਾਸ ਦੀਆਂ ਜਿਹੜੀਆਂ ਮੁੱਢਲੀਆਂ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ, ਚਾਹੇ ਹਿੰਦੂ ਪਰਿਵਾਰ ਦੇ ਵਿੱਚ ਵੀ ਹੈ।
ਪਤਾ ਹੋਣਾ ਚਾਹੀਦਾ, ਬਿਲਕੁਲ ਬਿਲਕੁਲ ਪਤਾ ਹੋਣਾ ਚਾਹੀਦਾ।
ਜਿਵੇਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਹੈ 1469 ਉਹ ਦੇ ਵਿੱਚ ਹੋਇਆ, ਤਾਂ ਗੁਰੂ ਨਾਨਕ ਸਾਹਿਬ ਦਾ ਗੁਰੂ ਕਾਲ ਤਾਂ ਪਤਾ ਹੋਣਾ ਚਾਹੀਦਾ ਨਾ, 1469 ਤੋਂ ਲੈ ਕੇ 1539 ਤੱਕ ਹੈ।
ਬਿਲਕੁਲ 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 ਬਿਲਕੁਲ।
ਫਿਰ ਦੂਸਰੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰੂ ਕਾਲ 1539 ਤੋਂ 1552 ਤੱਕ ਹੈ।
ਜੀ ਜੀ
ਤੀਸਰੇ ਗੁਰੂ ਜਿਹੜੇ ਹੈ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦਾ ਗੁਰੂ ਕਾਲ 1552 ਤੋਂ 1574 ਤੱਕ ਹੈ।
ਜੀ।
ਚੌਥੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਗੁਰੂ ਕਾਲ 1574 ਤੋਂ 1581 ਤੱਕ ਹੈ। ਤੇ ਪੰਜਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਗੁਰੂ ਕਾਲ 1581 ਤੋਂ ਲੈ ਕੇ 1606 ਈਸਵੀ ਤੱਕ ਹੈ।
6
ਛੇਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕਾਲ 1606 ਤੋਂ ਲੈ ਕੇ 1644 ਤੱਕ ਹੈ। ਸੱਤਵੇਂ ਗੁਰੂ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਦਾ ਗੁਰੂ ਕਾਲ 1644 ਤੋਂ ਲੈ ਕੇ 1661 ਈਸਵੀ ਤੱਕ ਹੈ। ਤੇ ਅੱਠਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਾ ਗੁਰੂ ਕਾਲ 1661 ਤੋਂ ਲੈ ਕੇ 1664 ਤੱਕ ਹੈ। ਨੌਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਕਾਲ 1664 ਤੋਂ 1675 ਤੱਕ ਤੇ ਦਸਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਕਾਲ 1675 ਤੋਂ 1788 ਤੱਕ, 1708 ਤੱਕ ਹੈ।
8 ਲੱਖ।
ਤਾਂ ਹੁਣ ਇਹ ਚੀਜ਼ਾਂ ਜਿਹੜੀਆਂ ਹੈ ਪੰਜਾਬ ਦੇ ਬੱਚੇ ਬੱਚੇ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਸਿਲੇਬਸ ਦੇ ਵਿੱਚ, ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ। ਹੁਣ ਗੱਲ ਇਹ ਨਹੀਂ ਹੈ ਫਿਰ ਉਹੀ ਵੀ ਹਿੰਦੂ, ਮੈਂ ਹਿੰਦੂ ਪਰਿਵਾਰ ਤੋਂ ਹੈ, ਲੇਕਿਨ ਸਾਡੀ ਦਾਦੀ ਜਿਹੜੀ ਹੈ ਸਾਨੂੰ ਇਹ ਚੀਜ਼ਾਂ ਸਿਖਾਉਂਦੀ ਸੀਗੀ। ਇਹ ਚੀਜ਼ਾਂ ਸਾਡੇ ਜਿਹੜੀ ਹੈ ਦਿਨਚਰਿਆ ਦੇ ਵਿੱਚ ਸੀਗੀਆਂ, ਗੁੜਤੀ 'ਚ ਹੈਗੀਆਂ, ਹੁੰਦੀਆਂ ਸੀਗੀਆਂ, ਸਿਰਫ ਸਾਡੇ ਨਹੀਂ, ਪਰਿਵਾਰਾਂ 'ਚ ਆਮ ਹੁੰਦੀਆਂ ਸੀ।
ਗੁੜਤੀ 'ਚ ਹੈਗੀ ਆ, ਗੁੜਤੀ 'ਚ। ਬਿਲਕੁਲ ਬਿਲਕੁਲ, ਪਰਿਵਾਰਾਂ 'ਚ, ਪਰਿਵਾਰਾਂ 'ਚ, ਬਿਲਕੁਲ ਬਿਲਕੁਲ
ਤੁਸੀਂ ਦੇਖੇ ਸਾਡੇ, ਤੁਹਾਡਾ ਬਚਪਨ ਤਾਂ, ਤੁਸੀਂ ਤੇ ਮੇਰੇ ਤੋਂ ਮਾਸ਼ਾਅੱਲਾ ਉਮਰ 'ਚ ਬਹੁਤ ਵੱਡੇ ਆ, ਸਾਡੇ ਸਤਿਕਾਰਯੋਗ ਹੈ, ਤਾਂ ਉਹ ਸਮਾਂ ਸੀਗਾ ਤੇ ਅੱਜ ਦੇ ਸਮੇਂ ਦੇ ਵਿੱਚ ਹੁਣ ਦੇ ਜਿਹੜੀ ਪੇਰੈਂਟਹੁੱਡ ਕਿੱਧਰ ਜਾ ਰਹੀ ਹੈ, ਤਾਂ ਉਹ ਜਿਹੜੀ ਪੇਰੈਂਟਹੁੱਡ ਜਿੱਧਰ ਜਾ ਰਹੀ ਹੈ ਤਾਂ ਬੱਚੇ ਵੀ ਉੱਧਰ ਹੀ ਜਾਣਗੇ ਨਾ ਜੀ।
ਬਿਲਕੁਲ ਬਿਲਕੁਲ।
ਕੀ ਖਿਆਲ ਹੈ ਤੁਹਾਡਾ?
ਪਾਸਾ ਹੀ ਪੁੱਠਾ ਹੋ ਗਿਆ।
ਪਾਸਾ ਹੀ ਪੁੱਠਾ। ਗੱਲ ਹੈ ਕਿ ਇਹ ਸਾਡਾ ਜਿਹੜਾ ਹੈ ਕਲਚਰ ਦਾ ਹਿੱਸਾ ਨਹੀਂ ਰਿਹਾ, ਇਹ ਬੜੀ ਦੁਖਾਂਤਕ ਚੀਜ਼ ਹੈ।
ਨਹੀਂ ਰਿਹਾ, ਬਿਲਕੁਲ।
ਇਸ ਕਰਕੇ ਲੋੜ ਮਹਿਸੂਸ ਕੀਤੀ ਮੈਂ ਕਿ ਆਪਾਂ ਵਲੌਗਿੰਗ ਦੇ ਜ਼ਰੀਏ ਇੱਕ ਪਲੇਟਫਾਰਮ ਤਿਆਰ ਕਰੀਏ ਜਿਸ ਦੇ ਵਿੱਚ ਚੀਜ਼ਾਂ ਜਿਹੜੀਆਂ ਹੈ ਇਤਿਹਾਸ ਦੀਆਂ ਲੋਕਾਂ ਤੱਕ ਪਹੁੰਚਣ, ਬੱਚਿਆਂ ਤੱਕ ਪਹੁੰਚਣ, ਹਰ ਉਮਰ ਦੇ ਹਰ ਵਰਗ ਦੀ ਜਿਹੜੇ ਲੋਕਾਂ ਤੱਕ ਪਹੁੰਚੇ।
ਲੋਕਾਂ ਤੱਕ ਪਹੁੰਚਣ,
ਤਾਂ ਉਹ ਹੈ। ਹੁਣ ਅੱਗੇ ਗੱਲ ਹੈ ਕਿ ਸਿੱਖ ਇਤਿਹਾਸ ਦੀਆਂ ਕੁਝ ਮਹੱਤਵਪੂਰਨ ਸਾਲ ਜਿਹੜੇ ਹੈ ਬੜੇ ਇੰਪੋਰਟੈਂਟ ਹੈ।
ਜੀ।
1588 ਤੋਂ ਸ਼ੁਰੂ ਕਰਦੇ ਆਪਾਂ। ਵੈਸੇ ਤਾਂ 1469 ਤੋਂ ਲੈ ਕੇ 1588 ਤੱਕ ਦਾ ਜਿਹੜਾ ਗੁਰੂ ਕਾਲ ਹੈ ਪਹਿਲੇ ਚਾਰ ਗੁਰੂ ਸਾਹਿਬਾਨ ਦਾ, ਉਹਦੇ 'ਚ ਬੜੇ ਕਾਰਜ ਹੋਏ, ਇੱਕ ਤਰ੍ਹਾਂ ਦਾ ਸਿੱਖੀ ਦਾ ਬੂਟਾ ਲੱਗ ਗਿਆ। ਲੇਕਿਨ ਅੱਗੇ ਜੋ ਪੰਜਾਬ ਦੇ ਵਿੱਚ ਸਮਾਜਿਕ ਅਵਸਥਾ 'ਚ ਬਦਲਾਵ ਆਇਆ ਉਹ 1588 ਦੇ ਵਿੱਚ ਆਇਆ, ਜਦੋਂ ਦਰਬਾਰ ਸਾਹਿਬ ਦੇ ਨਿਰਮਾਣ ਦਾ ਕੰਮ ਸ਼ੁਰੂ ਹੋਇਆ।
ਲੱਗ ਗਿਆ ਸੀ।
1601 ਦੇ ਵਿੱਚ ਦਰਬਾਰ ਸਾਹਿਬ ਦਾ ਕੰਮ ਸੰਪੂਰਨ ਹੋਇਆ। ਮੁਸਲਿਮ ਫਕੀਰ ਮੀਆਂ ਮੀਰ ਜੀ ਨੇ ਉਸ ਦਾ ਨੀਂਹ ਪੱਥਰ ਰੱਖਿਆ। ਕਿੰਨੀ ਵੱਡੀ ਗੱਲ ਹੈਗੀ ਹੈ।
ਬਹੁਤ ਵੱਡੀ।
1588 ਤੋਂ ਬਾਅਦ 1601, 1604, 1606, 1609, 1621, 1630, 1656, 1666 ਤੇ 1666 ਤੋਂ ਬਾਅਦ 1688, 1675, 1675 ਤੋਂ ਬਾਅਦ 1688, 1690, 1699, 1701, 1704, 1705, 1708, 1710, 1715, 1716 ਤੇ ਲਾਸਟ ਤੱਕ ਅਸੀਂ ਜੇਕਰ ਚੱਲ ਜਾਈਏ 1799 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਸ਼ਕਤੀਸ਼ਾਲੀ ਸਿੱਖ ਰਾਜ ਦੀ ਸਥਾਪਨਾ ਕੀਤੀ।
ਅਸਾ ਸੁਣ ਵਾਹ, ਸਥਾਪਨਾ ਕੀਤੀ।
1839 ਤੱਕ ਚੱਲਿਆ, 40 ਸਾਲ ਉਹਨਾਂ ਨੇ ਸਿੱਖ ਰਾਜ ਸਥਾਪਿਤ ਕੀਤਾ, ਜਿਸ ਦੇ ਵਿੱਚ ਸਾਰੇ ਧਰਮਾਂ ਦੀ ਬਰਾਬਰ ਜਿਹੜੀ ਹੈ ਉਹ ਧਿਆਨ ਖਿਆਲ ਰੱਖਿਆ ਜਾਂਦਾ ਸੀ, ਕੋਈ ਵਖਰੇਵਾਂ ਨਹੀਂ ਸੀ। ਬੜੀ ਵੱਡੀ ਗੱਲ ਹੈ, ਸ਼ੇਰੇ ਪੰਜਾਬ ਕਹਿੰਦੇ ਜੀ ਉਹਨਾਂ ਨੂੰ।
ਬਿਲਕੁਲ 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 ਬਿਲਕੁਲ।
ਔਰ ਉਸ ਤੋਂ ਬਾਅਦ ਜਿਹੜਾ ਪਹਿਲਾ ਅੰਗਰੇਜ਼ ਸਿੱਖ ਯੁੱਧ 1845-46 ਤੇ ਦੂਸਰਾ ਅੰਗਰੇਜ਼ ਸਿੱਖ ਯੁੱਧ ਜਿਹੜਾ 1848 1849 ਤੇ ਉਸ ਤੋਂ ਬਾਅਦ 29 ਮਾਰਚ 1849 ਨੂੰ ਬ੍ਰਿਟਿਸ਼ ਸਾਮਰਾਜ ਦੇ ਵਿੱਚ ਜਿਹੜਾ ਹੈ ਕਿਸ ਤਰੀਕੇ ਨਾਲ ਲਾਰਡ ਡਲਹੌਜ਼ੀ ਨੇ ਪੰਜਾਬ ਨੂੰ ਮਿਲਾ ਲਿਆ। ਇਹ ਛੋਟਾ ਜਿਹਾ ਇਤਿਹਾਸ ਹੈ, 1-1.5 ਘੰਟੇ ਦੇ ਵਿੱਚ ਲੈਕਚਰ ਦੇ ਕੇ ਬੱਚਿਆਂ ਨੋਟਸ ਬਣਾ ਕੇ ਲਿਖਾਏ ਜਾ ਸਕਦੇ ਹੈ, ਸਮਝਾਏ ਜਾ ਸਕਦੇ ਹੈ।
ਕੰਮ ਕੀਤਾ ਜਾ ਸਕਦਾ ਜੇ ਮਨਸ਼ਾ ਹੋਵੇ ਤਾਂ। ਇਸ ਕਰਕੇ ਜਿਹੜਾ ਹੈ ਮੈਂ ਅਕਸਰ ਆਪਣੀ ਵਲੌਗਿੰਗ ਦੇ ਜ਼ਰੀਏ, ਆਪਣੀ ਟੀਚਿੰਗ ਦੇ ਜ਼ਰੀਏ, ਜੋ ਮੈਂ ਆਪਣਾ ਇੰਸਟੀਟਿਊਟ ਚਲਾਉਣਾ, ਉੱਥੇ ਵੀ ਇਹ ਗੱਲਾਂ ਕਰਦਾ ਰਹਿੰਦਾ, ਬੱਚਿਆਂ ਨੂੰ ਸਿਖਾਉਂਦਾ ਰਹਿੰਦਾ। ਤੇ ਮੈਂ ਕਿਹਾ ਅੱਜ ਤੁਹਾਡੇ ਨਾਲ ਅਸੀਂ ਬੈਠੇ ਬੜੇ ਵਧੀਆ ਮਾਹੌਲ ਦੇ ਵਿੱਚ।
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਇਹ।
ਹਾਂ।
ਪਰ ਦੇਖੋ ਨਾ, ਬਿਲਕੁਲ ਇਹ ਇਸ ਜਿਹੜਾ ਹਿਸਾਬ ਹੈ, ਤੁਸੀਂ ਗੱਲ ਕਰੀ ਹੈ, ਇਹ ਯੁੱਗ ਕਿੱਦਾਂ ਦਾ ਸੀ ਤੇ ਅੱਜ ਯੁੱਗ ਕਿਹੋ ਜਿਹਾ ਹੋ ਗਿਆ।
ਹਾਂ, ਤਾਂ
ਤੇ ਹਰ ਹਰ ਇਨਸਾਨ ਨੂੰ, ਹਰ ਬੱਚੇ ਨੂੰ ਆਪਣਾ ਬੀਤਿਆ ਹੋਇਆ ਇਤਿਹਾਸ, ਆਪਣੇ ਬਜ਼ੁਰਗਾਂ ਦਾ, ਆਪਣੇ ਗੁਰੂਆਂ ਦਾ ਸਾਰਾ ਪਤਾ ਹੋਣਾ ਚਾਹੀਦਾ ਹੈ ਵੀ ਅਸੀਂ ਕਿੱਥੋਂ ਆਏ ਹਾਂ, ਕਿੱਥੋਂ ਸਾਡੀ ਫਿਤਰਤ ਹੈ, ਕਿੱਥੋਂ ਸਾਨੂੰ ਕੀ ਕੁਝ ਮਿਲਿਆ, ਹੌਲੀ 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 ਬਦਲਦੇ ਬਦਲਦੇ ਅੱਜ ਕਿਹੜੇ ਮੋੜ ਤੇ ਆ ਕੇ ਅਸੀਂ ਖੜ ਗਏ ਹਾਂ, ਇਹ ਪਤਾ ਹੋਣਾ ਚਾਹੀਦਾ ਹੈ, ਅੱਜ ਦੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਹੈ।
ਬਿਲਕੁਲ।
ਅੱਜ ਇਹਨਾਂ ਤੋਂ ਹੀ ਇਤਿਹਾਸ ਦੱਸਿਆ ਹੈ, ਅੱਜ ਦੇ ਬੱਚੇ ਤਾਂ ਇਸ ਪਾਸੇ ਨੂੰ ਤੁਰਦੇ ਹੀ ਨਹੀਂ।
ਬਿਲਕੁਲ।
ਅੱਜ ਦੇ ਬੱਚੇ ਤਾਂ ਇਸ ਪਾਸੇ ਤੁਰਦੇ ਨਹੀਂ।
ਹੂੰ।
ਉਹਨਾਂ ਨੂੰ ਤਾਂ ਹੋਰ ਹੀ ਤਰ੍ਹਾਂ ਦੇ ਰੁਝੇਵੇਂ ਅੱਜ ਕੱਲ੍ਹ ਹੈਗੇ ਆ।
ਹੂੰ।
ਭਾਵੇਂ ਕਹਿੰਦੇ ਆ ਵੀ ਦੇਸ਼ ਨੇ ਤਰੱਕੀ ਬਹੁਤ ਕਰ ਲਈ, ਪਰ ਆਪਣਾ ਇਤਿਹਾਸ ਥੋੜ੍ਹਾ, ਆਪਣਾ ਪਿਛੋਕਾ ਥੋੜ੍ਹਾ ਭੁੱਲਣਾ ਚਾਹੀਦਾ।
ਹੂੰ। ਬਿਲਕੁਲ। ਤੇ ਗਿੱਲ ਸਾਹਿਬ, ਹੁਣ ਉੱਥੇ ਇੱਕ ਗੱਲ ਸ਼ੁਰੂ ਹੋਏਗੀ, ਇੱਕ ਮੋੜ ਆਏਗਾ ਨਵਾਂ, ਠੀਕ ਹੈ।
ਜੀ ਜੀ।
ਲਾਰਡ ਕਲਾਈਵ ਪਿਤਾਮਾ ਸੀ ਫਰੰਗੀ ਸ਼ਾਸਨ ਦਾ।
ਜੀ।
ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਢਾਕੇ ਦੀ ਮਲਮਲ ਫੱਬਦੀ ਸੀ ਜੋ ਮੁੰਦਰੀ ਵਿੱਚੋਂ ਲੰਘਦੀ ਸੀ।
ਲੰਘਦੀ ਸੀ।
ਲਖਨਊ ਅਤੇ ਬਨਾਰਸ ਦੀ ਬੜੀ ਹੀ ਉੱਚੀ ਸ਼ਾਨ ਸੀ, ਉੱਥੇ ਰਹਿੰਦੇ ਨਵਾਬ ਮਹਾਨ ਸੀ, ਰੱਖਦੇ ਮੂੰਹ ਦੇ ਵਿੱਚੋਂ ਪਾਨ ਸੀ, ਪਰ ਕਰਦੇ ਬੜਾ ਸਨਮਾਨ ਸੀ ਜਦੋਂ ਘਰ ਆਂਦੇ ਮਹਿਮਾਨ ਸੀ।
ਪਾਨ ਸੀ।
ਇਬਾਦਤ ਤੇ ਇੱਜ਼ਤ ਇੱਕੋ ਜਿਹੀ, ਚਾਹੇ ਗੀਤਾ ਤੇ ਕੁਰਾਨ ਸੀ। ਜ਼ੁਬਾਨ ਪਾਕ ਪਵਿੱਤਰ ਹੁੰਦੀ ਸੀ, ਦਿਲ ਵਿੱਚ ਅੱਲਾ ਤੇ ਭਗਵਾਨ ਸੀ।
ਤਹਿਜੀਬ ਲਖਨਊ ਦੀ ਮਸ਼ਹੂਰ ਹੈ ਇਸ ਗੱਲ ਦੀ।
ਬਿਲਕੁਲ।
ਤਹਿਜੀਬ, ਉੱਥੇ ਲੋਕ ਤਹਿਜੀਬ ਯਾਫਤਾ। ਗਾਲ ਵੀ ਕੱਢਣਗੇ ਨਾ, ਉਹ ਕਹਿਣਗੇ मैं आपकी शान के खिलाफ कुछ कह दूंगा, मैं आपकी शान के खिलाफ कहने पर मजबूर ना करो।
ਹਾਂ ਹਾਂ, ਕਿਆ ਗੱਲ ਹੈ, ਕਿੰਨੀ ਵੱਡੀ ਗੱਲ ਹੈ ਇਹ, ਕਿੰਨੀ ਵੱਡੀ ਗੱਲ ਹੈ।
<laughs>
ਮੈਂ ਲਖਨਊ 'ਚ ਗਿਆ, ਉੱਥੇ ਲਿਖਿਆ ਹੈ ਕਿ ਆਪ ਲਖਨਊ ਮੇਂ ਹੈ, ਮੁਸਕਰਾਤੇ ਰਹੀਏ।
ਵਾਹ, ਕੀ ਬਾਤ ਹੈ, ਕੀ ਬਾਤ, ਕੀ ਬਾਤ।
ਕਿਆ ਗੱਲ ਹੈ। ਤਾਂ ਉਹ ਉੱਥੇ ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਵਰਤ ਗਿਆ,
ਲਾਰਡ ਕਲਾਈਵ ਪਿਤਾਮਾ ਸੀ ਫਰੰਗੀ ਸ਼ਾਸਨ ਦਾ, ਪਲਾਸੀ ਬਕਸਰ ਜਿੱਤ ਕੇ ਯੁੱਧ ਸ਼ੁਰੂ ਕੀਤਾ ਕੁਸ਼ਾਸਨ ਦਾ। ਹੁਣ ਇੱਥੇ ਜਿਹੜੀ ਹੈ ਗੱਲ ਫੇਰ ਇੱਕ ਟਰਨਿੰਗ ਪੁਆਇੰਟ, ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ।
ਛਾ ਗਿਆ,
ਐਸਾ ਕੀਤਾ ਕਾਰੋਬਾਰ, ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਪਾਰ। ਜਦੋਂ ਅੱਤ ਹੋਈ ਬਰਬਾਦੀ ਦੀ, ਜੰਗ ਸ਼ੁਰੂ ਹੋਈ ਆਜ਼ਾਦੀ ਦੀ।
ਬਿਲਕੁਲ ਬਿਲਕੁਲ।
ਫਿਰ ਪੰਜਾਬ 'ਚ ਵੀ, ਸਾਰੇ ਪਾਸੇ ਵੀ ਕਿਹਾ ਜਾਂਦਾ ਕਿ ਮੰਗਲ ਪਾਂਡੇ ਨੇ ਕੀਤਾ ਖੂਬ ਵਿਰੋਧ, ਫਰੰਗੀਆਂ ਨੂੰ ਫਿਰ ਦਿੱਤਾ ਸੋਧ। ਉਹ ਝਾਂਸੀ ਵਾਲੀ ਰਾਣੀ ਸੀ ਜਿਹਦੀ ਅਮਰ ਬਣੀ ਕਹਾਣੀ ਸੀ, ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸਨੇ ਤਲਵਾਰ ਘੁਮਾਈ ਸੀ।
ਕਹਾਣੀ
ਭਗਤ ਸਿੰਘ ਅਤੇ ਸਰਾਭੇ ਨੂੰ ਸਹਿ ਨਾ ਸਕੇ ਊਧਮ ਦੇ ਦਾਬੇ ਨੂੰ, ਐਸਾ ਉਸਨੇ ਫਾਇਰ ਮਾਰਿਆ, ਲੰਡਨ ਜਾ ਕੇ ਅਡਵਾਇਰ ਮਾਰਿਆ।
ਵਾਹ, ਦਾਬੇ, ਵਾਹ ਵਾਹ ਵਾਹ, ਕੀ ਬਾਤ, ਕੀ ਬਾਤ, ਕੀ ਬਾਤ, ਕੀ
ਕਿਆ ਕਹਿੰਦੇ ਹੋ ਜੀ ਤੁਸੀਂ, ਹੈਂ? ਐਸਾ ਉਸਨੇ ਫਾਇਰ ਮਾਰਿਆ, ਲੰਡਨ ਜਾ ਕੇ ਅਡਵਾਇਰ ਮਾਰਿਆ। ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ।
ਅਡਵਾਇਰ ਮਾਰਿਆ,
ਜਿਸ ਅਮਨ ਦਾ ਚਰਖਾ ਚਲਾਇਆ ਸੀ, ਮਹਾਤਮਾ ਬੜਾ ਕਹਿਲਾਇਆ ਸੀ।
ਕੀ ਬਾਤ,
ਜਿਸ ਅਮਨ ਦਾ ਚਰਖਾ ਚਲਾਇਆ ਸੀ, ਉਹ ਮਹਾਤਮਾ ਬੜਾ ਕਹਿਲਾਇਆ ਸੀ। ਹੁਣ ਦੇਖੋ, ਆਜ਼ਾਦੀ ਘੁਲਾਟੀ ਸੁਭਾਸ਼ ਚੰਦਰ ਬੋਸ ਆ ਗਏ, ਠੀਕ ਹੈ, ਮਦਨ ਲਾਲ ਢੀਂਗਰਾ ਆ ਗਿਆ, ਔਰ ਇਹਨਾਂ ਤੋਂ ਇਲਾਵਾ ਜੇ ਲਾਲਾ ਲਾਜਪਤ ਰਾਏ ਆ ਗਏ, ਬਿਪਨ ਚੰਦਰ ਪਾਲ ਆਏ, ਬਾਲ ਗੰਗਾਧਰ ਤਿਲਕ ਆਏ, ਸੋਹਣ ਸਿੰਘ ਭਕਨਾ ਆਏ,
ਸਾਡੇ ਕਾਂਸ਼ੀ ਰਾਮ ਹੈ ਆਪਣੇ ਜ਼ਿਲ੍ਹੇ ਦੇ।
ਲਾਲਾ ਹਰਦਿਆਲ ਆਏ।
ਹਰਦਿਆਲ ਆਏ।
ਇਹ ਕਿੱਡੇ ਕਿੱਡੇ ਫਰੀਡਮ ਫਾਈਟਰਸ ਹੈ ਜਿਹੜੇ ਉਸ ਸਮੇਂ ਦੇ ਦੌਰਾਨ ਜਿਹੜਾ ਹੈ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਲੜੀ, ਮਹਾਤਮਾ ਗਾਂਧੀ ਆਏ। ਤਾਂ ਇਹ ਇੱਕ ਜਿਹੜਾ ਆਜ਼ਾਦੀ ਦਾ ਇੱਕ ਪਲੇਟਫਾਰਮ, ਵਰਲਡ ਦੇ ਵਿੱਚ ਐਡੀ ਕੋਈ ਵੱਡੀ ਐਗਜ਼ਾਮਪਲ ਨਹੀਂ ਹੈ ਕਿ ਇੱਕ ਐਡੀ ਵੱਡੀ ਇੰਪੀਰੀਅਲਿਸਟਿਕ ਜਿਹੜੀ ਪਾਵਰ, ਸਾਮਰਾਜਵਾਦੀ ਪਾਵਰ ਅੰਗਰੇਜ਼ਾਂ ਦੀ, ਜਿਨ੍ਹਾਂ ਦਾ 52 ਦੇਸ਼ਾਂ ਤੇ ਰਾਜ ਹੋਵੇ, ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ।
ਸ਼ਾਂਤੀ ਨਾਲ।
ਸ਼ਾਂਤੀ ਨਾਲ। ਤੇ ਦੂਸਰੇ ਪਾਸੇ ਸਾਡੇ ਖਾੜਕੂ ਯੋਧੇ ਵੀ ਹੈ ਨਾ ਜੀ।
ਖਾੜਕੂ ਯੋਧੇ ਵੀ ਹੈ, ਖਾੜਕੂ ਯੋਧੇ ਵੀ।
ਹਾਂਜੀ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜਿਹੜੇ ਹੈ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈਗਾ, ਬੜਾ ਵੱਡਾ ਯੋਗਦਾਨ ਹੈ।
ਬਹੁਤ ਵੱਡਾ, ਬਹੁਤ ਬਹੁਤ ਵੱਡਾ
ਇਹ ਗੱਲ ਹੈ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਉਹ ਇਹਨਾਂ ਨੂੰ ਉਭਾਰਿਆ ਨਹੀਂ ਉਹਨਾਂ ਨੇ। ਸ਼ਾਇਦ ਕੋਈ ਪਰਿਵਰਤਨ ਆ ਜਾਵੇ ਤਾਂ ਆਏਗਾ, ਆਏਗਾ। ਲੋਕ ਇਹਨਾਂ ਨੂੰ, ਇਹਨਾਂ ਦੇ ਦਿਵਸ ਮਨਾਉਣਗੇ, ਇਹਨਾਂ ਨੂੰ ਸਮਝਣਗੇ, ਇਹ ਇਸ ਪਾਸੇ ਨੂੰ ਚੱਲਣਗੇ। ਤਾਂ ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ।
ਦੀਵਾਨੇ ਸਨ।
ਹੁਣ ਇਹ ਵੀ ਹੁਣ ਸਮਾਂ ਸੀ ਕਤਲੋ ਗਾਰਤ ਦਾ, ਵੰਡ ਪਾਕਿਸਤਾਨ ਤੇ ਭਾਰਤ ਦਾ।
ਜੀ।
ਹੁਣ ਸਮਾਂ ਸੀ ਕਤਲੋ ਗਾਰਤ ਦਾ, ਵੰਡ ਪਾਕਿਸਤਾਨ ਤੇ ਭਾਰਤ ਦਾ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ।
ਬਰਬਾਦ ਹੋਇਆ, ਬਹੁਤ ਕੁਝ ਬਰਬਾਦ।
ਪਰ ਬਹੁਤ, ਤੁਸੀਂ ਤਾਂ ਸਾਰਾ ਕੁਝ, ਬੜੇ ਭਾਵੁਕ ਹੈ ਤੁਸੀਂ ਇਸ ਚੀਜ਼ ਦੇ ਉੱਤੇ।
ਬਹੁਤ ਬਰਬਾਦ ਹੋਇਆ।
ਹੋਇਆ ਨਾ ਜੀ?
ਬਹੁਤ ਬਰਬਾਦ ਹੋਇਆ।
ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਸ਼ ਆਪਣੇ ਦਾ ਸੰਵਿਧਾਨ ਬਣਿਆ। ਜੇ ਸੰਵਿਧਾਨ ਦੀ ਗੱਲ ਕਰੀਏ, ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਕਿੱਡਾ ਵੱਡਾ ਸੰਵਿਧਾਨ ਬਣਾਇਆ ਜੀ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਦੇਸ਼ ਆਪਣੇ ਦਾ ਸੰਵਿਧਾਨ ਬਣਿਆ, ਸੀਨਾ ਉੱਚੀ ਸ਼ਾਨ ਦੇ ਨਾਲ ਤਣਿਆ, ਹੁਣ ਝੰਡਾ ਸਾਡਾ ਤਿਰੰਗਾ ਏ। ਥੋੜ੍ਹੀ ਜਿਹੀ ਕੌੜੀ ਗੱਲ ਲੱਗ ਸਕਦੀ ਹੈ, ਹਾਂਜੀ, ਥੋੜ੍ਹੀ ਕੌੜੀ ਗੱਲ ਲੱਗ ਸਕਦੀ ਹੈ। ਹੁਣ ਝੰਡਾ ਸਾਡਾ ਤਿਰੰਗਾ ਏ ਤੇ ਮਜ਼ਹਬ ਦੇ ਨਾਂ ਤੇ ਦੰਗਾ ਏ, ਤੇ ਹਰ ਨੇਤਾ ਬਦਰੰਗਾ ਏ, ਤੇ ਹਰ ਨੇਤਾ ਬਦਰੰਗਾ ਏ, ਤੇ ਮਜ਼ਹਬ ਦੇ ਨਾਂ ਤੇ ਦੰਗਾ ਏ, ਤੇ ਹਰ ਨੇਤਾ ਬਦਰੰਗਾ ਏ। ਆਹ ਲਾਸਟ ਲਾਈਨ ਤੇ ਕਮੈਂਟ ਕਰਿਓ ਜੀ, ਜ਼ਰੂਰ ਕਰਿਓ।
ਬਿਲਕੁਲ, ਬਿਲਕੁਲ ਬਿਲਕੁਲ ਸੱਚੀ ਗੱਲ ਹੈ।
ਕਿੱਦਾਂ ਦਾ ਲੱਗਿਆ ਸਾਰਾ ਕੁਝ ਜੀ? ਹੈਂ?
ਇਹ ਬਦਰੰਗੇ ਤਾਂ ਦੇਸ਼ ਨੂੰ ਖਰਾਬ ਕਰ ਰਹੇ ਹੈ।
ਹਾਂ।
ਬਦਰੰਗੇ ਤਾਂ ਦੇਸ਼ ਨੂੰ ਖਰਾਬ ਕਰ ਰਹੇ ਹੈ।
ਜੀ, ਜੀ।
ਇਹਨਾਂ ਤੋਂ ਬਚਣਾ ਚਾਹੀਦਾ ਲੋਕਾਂ ਨੂੰ।
ਹਾਂ।
ਇਹਨਾਂ ਦੀ ਪਹਿਚਾਣ ਕਰਨੀ ਚਾਹੀਦੀ ਹੈ। ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ।
ਹਾਂ।
ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਤੇ ਹੁਣ ਮੌਕਾ ਇਹੋ ਜਿਹਾ ਆਇਆ ਹੋਇਆ ਹੈ, ਹਾਂ, ਵੀ ਹੁਣ ਪਹਿਚਾਣ ਕਰਨੀ ਚਾਹੀਦੀ ਹੈ ਵੀ ਬਦਰੰਗੇ ਕੌਣ ਹੈ ਤੇ ਚੰਗੇ ਕੌਣ ਹੈ।
ਚੰਗੇ ਕੌਣ? ਆਹ ਬੜਾ ਕਾਫੀਆ ਬੜਾ ਵਧੀਆ ਮਿਲਾ ਤਾ, ਬਦਰੰਗੇ ਕੌਣ ਹੈ ਤੇ ਚੰਗੇ ਕੌਣ ਹੈ। ਲਓ ਜੀ ਗਿੱਲ ਸਾਹਿਬ, ਆਹ ਇਤਿਹਾਸ ਲਿਖਿਆ, ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ, ਬਹੁਤ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਤਾਂ ਐਨ ਰੂਹ ਨੂੰ ਟੁੰਬਣੇ ਵਾਲੀ ਗੱਲ ਹੈ।
ਹਾਂ।
ਇਹ ਜੇ ਕੋਈ ਸਮਝਦਾ ਹੈ, ਜਿਹੜਾ ਬੰਦਾ ਇਹਨੂੰ ਚੀਜ਼ ਨੂੰ ਸਮਝਦਾ ਹੈ, ਇਸ ਇਤਿਹਾਸ ਨੂੰ, ਉਹਦੀ ਰੂਹ ਨੂੰ, ਮੇਰੀ ਤਾਂ ਅੰਦਰ ਹਿੱਲ ਗਿਆ ਮੇਰਾ ਸੁਣ ਕੇ ਸਾਰੀ।
ਵਧੀਆ ਲੱਗਿਆ ਜੀ?
ਬਿਲਕੁਲ, ਬਹੁਤ ਬਹੁਤ।
ਕਹਿ ਦਿਓ ਸ਼ੇਅਰ ਸ਼ੁਰੂ ਕਰ ਦੇਣ, ਕਹਿ ਦਿਓ ਜੀ ਇਹਨਾਂ ਨੂੰ, ਕਹਿ ਦਿਓ ਕੈਮਰੇ ਤੇ ਕਹਿ ਦਿਓ ਜੀ ਲੋਕਾਂ ਨੂੰ।
ਹਾਂ, ਦੇਖੋ ਜੀ, ਚੋਪੜਾ ਸਾਹਿਬ ਨੇ ਇੰਨੀ ਵਧੀਆ ਮਿਹਨਤ ਕਰਕੇ ਇਹ ਕਹਾਣੀ ਸਾਡੇ ਭਾਰਤ ਦੇ ਇਤਿਹਾਸ ਦੀ ਸੁਣਾਈ ਹੈ। ਆਪਾਂ ਸਾਰਿਆਂ ਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਨੂੰ ਇੱਧਰ ਨੂੰ ਤੋਰਨਾ ਚਾਹੀਦਾ ਹੈ ਤੇ ਸਾਰਿਆਂ ਨੂੰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਕਮੈਂਟ ਕਰਕੇ ਚੋਪੜਾ ਸਾਹਿਬ ਦੀ ਇਸ ਗੱਲ ਦਾ ਮੁੱਲ ਮੋੜਨਾ ਸਾਨੂੰ ਚਾਹੀਦਾ ਹੈ।
ਸ਼ੁਕਰੀਆ ਜੀ, ਧੰਨਵਾਦ ਜੀ। ਸ਼ੁਕਰੀਆ ਜੀ, ਧੰਨਵਾਦ।